ਸੋ ਦੋਸਤੋ, ਅੱਜ ਅਸੀਂ ਭਾਗ ਅੱਠਵਾਂ ਹਰ ਇੱਕ ਮੁੱਦੇ ਤੇ ਚਰਚਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਸੋ ਉਮੀਦ ਕਰਦੇ ਹਾਂ ਕਿ ਇਸ ਮੁੱਦੇ ਦੀ ਚਰਚਾ ਵੀ ਆਪ ਨੂੰ ਚੰਗੀ ਲੱਗੇਗੀ ਤੇ ਆਪ ਆਪਣੇ ਵਿਚਾਰ ਇਸ ਵੀਡੀਓ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੇ ਕਰੋਗੇ, ਸ਼ੇਅਰ ਕਰੋਗੇ। ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ। ਰਾਜੀਵ ਬੰਸਲ ਜੀ, ਆਪ ਜੀ ਦਾ ਸਾਡੇ ਚੈਨਲ ਕਰਮਜੀਤ ਸਿੰਘ ਤੇ ਹਾਰਦਿਕ ਸਵਾਗਤ ਹੈ।
ਧੰਨਵਾਦ ਜੀ ਕਰਮਜੀਤ ਜੀ।
ਰਾਜੀਵ ਬੰਸਲ ਜੀ, ਪਿਛਲੇ ਕੁਝ ਮਹੀਨਿਆਂ ਤੋਂ ਜਾਂ ਕੁਝ ਦਿਨਾਂ ਤੋਂ ਆਪਾਂ ਕਹਿ ਲਈਏ ਕਿ ਪੰਜਾਬ ਤੇ ਇੱਕ ਬਹੁਤ ਹੀ ਵੱਡਾ ਸੰਕਟ ਛਾਇਆ ਹੋਇਆ ਜੀ। ਲਗਾਤਾਰ ਸਾਡੇ ਪੰਜਾਬ ਦੇ ਅਨਮੋਲ ਰਤਨ, ਜਿਹੜੇ ਪੰਜਾਬੀਅਤ ਦੇ ਹੀਰੇ, ਉਹ ਕੁਦਰਤ ਸਾਤੋਂ ਲਗਾਤਾਰ ਖੋਹ ਰਹੀ ਹੈ। ਪਹਿਲਾਂ ਸਿੱਧੂ ਮੂਸੇਵਾਲਾ, ਉਸ ਤੋਂ ਬਾਅਦ ਕਬੱਡੀ ਪਲੇਅਰ ਸਨੀ ਵੀਰ, ਉਸ ਤੋਂ ਬਾਅਦ ਜਸਵਿੰਦਰ ਭੱਲਾ ਜੀ, ਚਰਨਜੀਤ ਅਹੂਜਾ ਜੀ, ਰਾਜਵੀਰ ਜਵੰਦਾ ਵੀਰ ਤੇ ਅੱਜ ਦੋ ਸ਼ਖਸੀਅਤਾਂ ਪਰਮਿੰਦਰ ਵਰਿੰਦਰ ਘੁੰਮਣ ਜੀ ਤੇ ਇੱਕ ਹੋਰ ਸਾਡੇ ਕਲਾਕਾਰ ਵੀਰ ਸਿੰਗਰ ਜਿਨ੍ਹਾਂ ਦਾ ਨਾਮ ਹੈ ਗੁਰਮੀਤ ਮਾਨ ਜੀ, ਜਿਹੜੇ ਅੱਜ ਸਾਤੋਂ ਹਮੇਸ਼ਾ ਹਮੇਸ਼ਾ ਲਈ ਸਾਨੂੰ ਸਿੱਧੀ ਵੀ ਵਿਛੋੜਾ ਦੇ ਗਏ।
ਰਾਜਵੀਰ ਜਵੰਦਾ, ਮਾਨ।
ਵਰਿੰਦਰ ਘੁੰਮਣ ਜੀ ਦੇ ਜਿਹੜੇ ਨਜ਼ਦੀਕੀ ਆ, ਉਹਨਾਂ ਦਾ ਕਹਿਣਾ ਹੈ ਕਿ ਆਪਣੇ ਸ਼ੋਲਡਰ ਦੀ ਸਰਜਰੀ ਕਰਾਉਣ ਦੇ ਲਈ ਉਹ ਅੰਮ੍ਰਿਤਸਰ ਇੱਕ ਨਿੱਜੀ ਹਸਪੀਟਲ ਦੇ ਵਿੱਚ ਗਏ ਸਨ, ਜਿੱਥੋਂ ਉਹ ਉਹਨਾਂ ਦਾ ਪਹਿਲਾਂ ਵੀ ਇਲਾਜ ਚੱਲ ਰਿਹਾ ਸੀ।
ਜੀ,
ਕਹਿੰਦੇ ਵੀ ਬਿਲਕੁਲ ਤੰਦਰੁਸਤ, ਜਿੱਦਾਂ ਰੋਜ਼ਮਰਰਾ ਦੇ ਕੰਮ ਕਰਕੇ ਆਪਣੇ ਨਿਬੇੜ ਕੇ ਅਕਸਰ ਜਿੱਦਾਂ ਜਾਂਦੇ ਆ, ਬਿਲਕੁਲ ਉਸੇ ਤਰ੍ਹਾਂ ਉਹ ਅੱਜ ਵੀ ਹਸਪੀਟਲ ਦੇ ਵਿੱਚ ਗਏ। ਲੇਕਿਨ ਉਹਨਾਂ ਦਾ ਜਿਹੜੇ ਉਹਨਾਂ ਦੇ ਨਜ਼ਦੀਕੀ ਆ, ਉਹਨਾਂ ਦੇ ਰਿਲੇਟਿਵ ਆ, ਉਹਨਾਂ ਦੇ ਯਾਰ ਮਿੱਤਰ ਆ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮੌਤ ਦਾ ਸਿੱਧਾ ਹੀ ਸਿੱਧਾ ਕਾਰਨ ਉਹ ਹਸਪੀਟਲ ਨੂੰ ਮੰਨਦੇ ਆ ਕਿ ਕੋਈ ਗਲਤ ਇੰਜੈਕਸ਼ਨ ਜਾਂ ਕੋਈ ਗਲਤ ਇਲਾਜ ਦੇ ਬਦੌਲਤ ਜਿਹੜਾ ਹੈਗਾ ਘੁੰਮਣ ਵੀਰ ਦਾ ਜਿਹੜਾ ਅੱਜ ਡੈਥ ਹੋ ਗਈ। ਤੁਹਾਡਾ ਕੀ ਮੰਨਣਾ ਹੈ?
ਦੇਖੋ ਕਰਮਜੀਤ ਜੀ, ਜਿਹੜੇ ਵਰਿੰਦਰ ਘੁੰਮਣ ਜੀ ਦੀ ਤੁਸੀਂ ਗੱਲ ਕਰੀ ਹੈ, ਉਹ ਇੱਕ ਪੰਜਾਬ ਦੇ ਐਸੇ ਬਾਡੀ ਬਿਲਡਰ ਸਨ ਜੋ ਕਿ ਇੱਕ ਸ਼ਾਕਾਹਾਰੀ ਬਾਡੀ ਬਿਲਡਰ, ਕਿਉਂਕਿ ਜਿਹੜੇ ਅੱਜ ਕੱਲ੍ਹ ਬਾਡੀ ਬਿਲਡਰ ਬਣ ਰਹੇ ਆ, ਉਹ ਮਤਲਬ ਨਾਨ ਵੈਜ ਵਗੈਰਾ ਖਾ ਕੇ, ਟੀਕੇ ਲਗਾ ਕੇ ਬਣ ਰਹੇ ਆ, ਜੋ ਜਦ ਕਿ ਵਰਿੰਦਰ ਘੁੰਮਣ ਜੀ ਜਿਹੜੇ ਕਿ ਇੱਕ ਪੰਜਾਬ ਦੇ ਸ਼ਾਕਾਹਾਰੀ ਬਾਡੀ ਬਿਲਡਰ ਦੇ ਤੌਰ ਤੇ ਉਹਨਾਂ ਨੇ ਪਹਿਚਾਣ ਬਣਾਈ ਹੈ।
ਬਿਲਕੁਲ।
ਉਹਨਾਂ ਨੇ ਮਿਸਟਰ ਇੰਡੀਆ ਦਾ ਖਿਤਾਬ ਜਿੱਤਿਆ, ਮਿਸਟਰ ਏਸ਼ੀਆ ਦਾ ਖਿਤਾਬ ਦੇ ਵਿੱਚੋਂ ਉਹ ਦੂਜੇ ਨੰਬਰ ਤੇ ਆਏ ਸੀ।
ਬਿਲਕੁਲ।
ਵਰਿੰਦਰ ਘੁੰਮਣ ਜੀ। ਜਿਹੜਾ ਵਰਿੰਦਰ ਘੁੰਮਣ ਜੀ ਹੈ, ਇਹ ਬੇਸਿਕਲੀ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ ਤੇ ਇਹ ਕੁਝ ਸਮਾਂ ਪਹਿਲਾਂ ਹੀ ਜਲੰਧਰ ਦੇ ਬਸਤੀ ਸ਼ੇਖ ਇਲਾਕੇ ਦੇ ਵਿੱਚ ਆ ਕੇ ਰਹਿਣ ਲੱਗੇ ਸੀਗੇ। ਉਸ ਤੋਂ ਬਾਅਦ ਇਹ ਅੰਮ੍ਰਿਤਸਰ ਦੇ ਵਿੱਚ ਇੱਕ ਐਸਕੌਰਟ ਹਸਪੀਟਲ ਪੈਂਦਾ ਹੈ, ਉੱਥੇ ਜਾ ਕੇ ਇਹ ਸ਼ੋਲਡਰ ਦੀ ਮੇਜਰ ਸਰਜਰੀ ਜਾਂ ਮਾਈਨਰ ਸਰਜਰੀ ਕਹਿ ਲਓ ਕਰਵਾਉਣ ਗਏ ਸੀਗੇ। ਹੱਸਦੇ ਖੇਡਦੇ ਤੁਰ ਕੇ ਗਏ ਆ ਜੀ ਘਰ ਤੋਂ, ਤੇ ਚਾਰ ਘੰਟੇ ਦੇ ਵਿੱਚ ਡਾਕਟਰਾਂ ਨੇ ਉਹਨੂੰ ਐਡਮਿਟ ਕਰਨੇ ਨੂੰ ਕਿਹਾ ਤੇ ਐਡਮਿਟ ਕਰਨ ਦੇ ਦਰਮਿਆਨ ਉਹਨਾਂ ਤੇ ਕੋਈ ਨਸ ਦਬ ਗਈ, ਉਹਨਾਂ ਦੀ ਡੈਥ ਹੋ ਗਈ।
ਉਸ ਹਸਪੀਟਲ ਦੇ ਵਿੱਚ ਉਹ ਪਹਿਲਾਂ ਵੀ ਆਪਣੇ ਇਸ ਸ਼ੋਲਡਰ ਨੂੰ ਲੈ ਕੇ ਇਸ ਦੇ ਇਲਾਜ ਦੇ ਸੰਬੰਧੀ ਜਾਂਦੇ ਸਨ?
ਬਿਲਕੁਲ ਕਰਮਜੀਤ ਜੀ, ਅੰਮ੍ਰਿਤਸਰ ਦੇ ਵਿੱਚ ਐਸਕੌਰਟ ਹਸਪੀਟਲ ਹੈ ਜੋ ਕਿ ਫੋਰਟਿਸ ਹਸਪੀਟਲ ਦਾ ਹੀ ਸਿਸਟਰ ਕੰਸਰਨ ਹੈ, ਉਹਨਾਂ ਦੀ ਹੀ ਸਬ ਬ੍ਰਾਂਚ ਕਹਿ ਲਈਏ ਆਪਾਂ।
ਹੂੰ। ਹਾਂਜੀ।
ਇਹ ਐਸਕੌਰਟ ਹਸਪੀਟਲ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈ, ਪ੍ਰਾਈਵੇਟ ਹਸਪੀਟਲ ਹੈ ਇਹ। ਦੇਖੋ ਜੀ, ਹਸਪੀਟਲ ਵਾਲਿਆਂ ਨੇ ਤਾਂ ਹੁਣ ਇਹਨਾਂ ਦੇ ਤਾਂ ਰੱਬ ਹੀ ਬਚਾਵੇ, ਜਿਸ ਤਰ੍ਹਾਂ ਹੁਣ ਸਿੱਧੀ ਗੱਲ ਹੈ ਚੱਲ ਰਿਹਾ।
ਹੂੰ। ਜਿਹੜਾ ਹੁਣ ਸਿਸਟਮ ਚੱਲ ਰਿਹਾ ਜੀ,
ਕਰਮਜੀਤ ਜੀ, ਇਹਨਾਂ ਦਾ ਮੇਨ ਮੋਟਿਵ ਹੋ ਗਿਆ ਸਿਰਫ ਤੇ ਸਿਰਫ ਪੈਸਾ।
ਪੈਸਾ।
ਤੁਹਾਨੂੰ ਮੈਨੂੰ ਬਹੁਤ ਹੀ ਦੁੱਖ ਭਰੇ ਮਨ ਨਾਲ ਕਹਿਣਾ ਪੈ ਰਿਹਾ, ਜੋ ਕਿ ਸੋਰਸ ਦੱਸਦੇ ਆ, ਸਾਡੇ ਸੂਤਰ ਦੱਸਦੇ ਨੇ ਕਿ ਰਾਜਵੀਰ ਜਵੰਦਾ ਜੀ ਦੀ ਜਿਹੜੀ ਡੈਥ ਹੋਈ ਸੀਗੀ, ਨੱਬੇ ਲੱਖ ਰੁਪਇਆ ਦੇ ਕੇ ਇਹਨਾਂ ਨੇ ਬਾਡੀ ਦਿੱਤੀ ਹੈ।
ਹੂੰ। ਹੂੰ।
ਦੋਸਤੋ, ਕਿੱਥੇ ਜਾ ਰਿਹਾ ਆਪਣਾ ਦੇਸ਼? ਕਿੱਥੇ ਗਈਆਂ ਸਰਕਾਰਾਂ? ਕਿੱਥੇ ਆ ਸਾਡੀ ਪੰਜਾਬ ਸਰਕਾਰ? ਕਿੱਥੇ ਆ ਭਗਵੰਤ ਮਾਨ ਸਾਹਿਬ ਦਾ ਹਰਾ ਪੈਨ?
ਬਿਲਕੁਲ।
ਭਗਵੰਤ ਮਾਨ ਸਾਹਿਬ, ਉਹਨਾਂ ਮਾਵਾਂ ਦੀ ਆਤਮਾ ਤੇ ਪੁੱਛੋ ਵੀ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੈ।
ਹੂੰ।
ਬਿਲਕੁਲ।
ਪਹਿਲਾਂ ਰਾਜਵੀਰ ਜਵੰਦਾ ਜੀ, ਹੁਣ ਵਰਿੰਦਰ ਘੁੰਮਣ ਜੀ।
ਸਿੱਧਾ ਹੀ ਸਿੱਧਾ ਦੋਸਤੋ, ਸ਼ਰੇਆਮ ਦਿਖਾ ਕੇ ਫਰਾਡ ਹੋ ਰਿਹਾ।
ਇਹ ਹਸਪੀਟਲ ਨਹੀਂ, ਇਹ ਹੋਟਲ ਨੈਟਵਰਕ ਚੱਲ ਰਿਹਾ ਅੱਜ ਕੱਲ੍ਹ।
ਹੋਟਲ ਨੈਟਵਰਕ ਇਹਨਾਂ ਨੇ ਬਣਾ ਕੇ ਰੱਖਤਾ, ਜਿੱਥੇ ਸਾਡੇ ਭਾਰਤ ਦੇ ਵਿੱਚ ਕਿਆ, ਪੂਰੀ ਦੁਨੀਆ ਦੇ ਵਿੱਚ ਡਾਕਟਰਾਂ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ, ਰੱਬ ਦਾ ਦੂਜਾ ਰੂਪ ਜਿਹੜਾ ਡਾਕਟਰਾਂ ਨੂੰ ਸਮਝਿਆ ਜਾਂਦਾ, ਤੇ ਉਹ ਸਾਡੀ ਇਸੇ ਇਨਸਾਨੀਅਤ ਦਾ, ਸਾਡੀ ਇਸ ਸੋਚ ਦਾ ਗਲਤ ਫਾਇਦਾ ਉਠਾ ਰਹੇ।
ਕਰਮਜੀਤ ਜੀ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣਾ ਚਾਹੁੰਦਾ। ਦੇਖੋ, ਮੋਢੇ ਦੀ ਸਰਜਰੀ ਲਈ ਗਿਆ, ਤੁਸੀਂ ਉਹਨੂੰ ਐਡਮਿਟ ਕਰਕੇ ਚਾਰ ਘੰਟੇ ਦੇ ਵਿੱਚ ਉਹਦਾ ਤੁਸੀਂ ਆਪਰੇਸ਼ਨ ਕਰਕੇ ਉਹਨੂੰ ਡੈਥ ਸਰਟੀਫਿਕੇਟ ਉਹਨਾਂ ਦੇ ਹੱਥ 'ਚ ਫੜਾਤਾ।
ਹੂੰ।
ਮੈਂ ਇਹੀ ਗੱਲ ਲੋਕਾਂ ਨੂੰ ਸੁਚੇਤ ਵਾਰ-ਵਾਰ ਕਰਨਾ ਚਾਹੁੰਦਾ ਤੁਹਾਡੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਦੋਸਤੋ, ਆਪਾਂ ਕੋਈ ਵੀ ਇਲਾਜ ਕਰਵਾਉਣ ਲਈ ਜਦੋਂ ਪੀਜੀਆਈ ਜਾਂਦੇ ਆ, ਅਸੀਂ ਕਿਆ ਕਹਿੰਦੇ ਆ ਵੀ ਸਾਨੂੰ ਡਾਕਟਰ ਗੇੜੇ ਪਰ ਗੇੜਾ, ਗੇੜੇ ਪਰ ਗੇੜਾ, ਧੱਕੇ ਵੱਜਦੇ ਆ। ਪਰ ਉਹ ਧੱਕੇ ਨਹੀਂ ਦੋਸਤੋ, ਤੁਹਾਡੀ ਜ਼ਿੰਦਗੀ ਬਚਾ ਰਹੇ ਆ।
ਬਿਲਕੁਲ।
ਦੱਸੋ, ਇਸ ਤਰ੍ਹਾਂ ਦਾ ਕਿਹੜਾ ਹਸਪਤਾਲ ਆ ਜਿਹੜਾ ਤੁਹਾਨੂੰ ਚਾਰ ਘੰਟੇ ਦੇ ਵਿੱਚ ਤੁਹਾਡੇ ਸਾਰੇ ਬਾਡੀ ਦੇ ਟੈਸਟਾਂ ਦੀ ਰਿਪੋਰਟ ਦੇ ਦਿੰਦਾ? ਪੀਜੀਆਈ ਦੇ ਵਿੱਚ ਚਾਰ ਚਾਰ ਦਿਨ ਲੱਗ ਜਾਂਦੇ ਟੈਸਟਾਂ ਨੂੰ।
ਹਾਂ।
ਉਹਨਾਂ ਦੀ ਪਹਿਲਾਂ ਪੀਐਸਸੀ ਹੁੰਦੀ ਹੈ, ਪੀਐਸਸੀ ਤੋਂ ਬਾਅਦ ਹਾਰਟ ਦੇ ਉਹ- ਉਹਨਾਂ ਨੇ ਅੱਜ ਜਿਹੜਾ ਹਸਪੀਟਲ ਦੇ ਵਿੱਚ ਵਰਿੰਦਰ ਘੁੰਮਣ ਜੀ ਦੀ ਡੈਥ ਹੋਈ ਹੈ, ਉਹਨਾਂ ਨੇ ਕਹਿਤਾ ਇਹਨਾਂ ਦਾ ਹਾਰਟ ਫੇਲੀਅਰ ਦੇ ਕਾਰਨ ਇਹਨਾਂ ਦੀ ਡੈਥ ਹੋਈ ਹੈ। ਕਿਆ ਤੁਸੀਂ ਆਪਰੇਸ਼ਨ ਕਰਨ ਤੋਂ ਪਹਿਲਾਂ ਉਹਨਾਂ ਦੇ ਹਾਰਟ ਦੀ ਈਕੋ ਕਰੀ ਸੀਗੀ, ਈਸੀਜੀ ਕਰੀ ਸੀਗੀ?
ਹਾਂ।
ਇਹ ਜਵਾਬ ਲੈਣਾ ਚਾਹੀਦਾ ਹੈ। ਜਿਹੜੇ ਹੌਸ- ਲੋਕ ਕਹਿੰਦੇ ਆ ਕਿ ਪੀਜੀਆਈ ਦੇ ਵਿੱਚ ਸਾਨੂੰ ਧੱਕੇ ਆ, ਉਹ ਧੱਕੇ ਨਹੀਂ, ਉਹ ਤੁਹਾਡੀ ਸਿਹਤ ਦਾ ਇੱਕ ਇੱਕ ਪਹਿਲੂ ਤੇ ਜਾਣ ਪਹਿਚਾਣ ਕਰਦੇ ਆ। ਉਹ ਤੁਹਾਨੂੰ ਆਰਜੀ ਤੌਰ ਤੇ ਬੇਹੋਸ਼ ਕਰਦੇ ਆ ਵੀ ਕਿਆ ਤੁਹਾਨੂੰ ਹੋਸ਼ ਆਉਂਦਾ?
ਹਾਂ।
ਪ੍ਰਾਈਵੇਟ ਹਸਪੀਟਲਾਂ ਨੇ, ਦੇਖੋ ਜੀ, ਮੈਂ ਇਸ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਾਂਗਾ, ਅਮੀਰ ਪਰਿਵਾਰ ਦੇ ਬੱਚੇ ਕਰੋੜ ਕਰੋੜ ਰੁਪਏ ਡੋਨੇਸ਼ਨਾਂ ਦੇ ਕੇ ਪਾਸ ਹੋਣ ਜੋਗੇ ਤੁਹਾਡੇ ਮਸੇ ਨੰਬਰ ਆਉਂਦੇ ਆ, ਤੁਸੀਂ ਡਾਕਟਰ ਬਣ ਜਾਂਦੇ ਆ।
ਹਾਂ।
ਇਹ ਕਿੱਥੇ ਦਾ ਪੇਸ਼ਾ ਜੀ? ਤੁਸੀਂ ਲੋਕਾਂ ਦੀ ਜਾਨ ਦੇ ਉੱਪਰ ਐਕਸਪੈਰੀਮੈਂਟ ਕਰ ਰਹੇ ਹੋ। ਤੁਸੀਂ ਉਹਨਾਂ ਦੀ ਜਾਨ ਮਤਲਬ ਚੂਹਿਆਂ ਨਾਲੋਂ ਵੀ ਬਦਤਰ ਉਹ ਕਰਤੀ ਤੁਸੀਂ।
ਖਿਲਵਾੜ ਹੋ ਰਿਹਾ ਹੈ।
ਕਿਹੜੇ ਪੈਰਾਮੀਟਰ ਦੇ ਆਧਾਰ ਤੇ ਉਹਨਾਂ ਵਰਿੰਦਰ ਘੁੰਮਣ ਜੀ ਦਾ ਤੁਸੀਂ ਆਪਰੇਸ਼ਨ ਕਰਿਆ? ਮੈਂ ਡਾਕਟਰਾਂ ਨੂੰ ਪੁੱਛਣਾ ਚਾਹੁੰਦਾ ਹਾਂ।
ਹੂੰ।
ਦੇਖੋ ਜੀ, ਉਹ ਹਸਪੀਟਲ 'ਚ ਐਡਮਿਟ ਹੋਏ ਆ, ਤੁਸੀਂ ਉਹਨਾਂ ਦੇ ਹਾਰਟ ਦਾ ਟੈਸਟ ਕਰਿਆ, ਉਹਨਾਂ ਦੀ ਈਸੀਜੀ ਕਰੀ ਹੈ?
ਹੂੰ।
ਉਹਨਾਂ ਨੂੰ ਤੁਸੀਂ ਦੇਖੋ, ਜਿਹੜੇ ਵਰਿੰਦਰ ਘੁੰਮਣ ਜੀ ਸੀਗੇ, ਕਰਮਜੀਤ ਜੀ, ਉਹ ਮਤਲਬ ਇੱਕ ਬਾਡੀ ਬਿਲਡਰ ਦੇ ਤੌਰ ਤੇ ਉਹਨਾਂ ਦਾ ਸਾਢੇ ਛੇ ਫੁੱਟ ਦੇ ਕਰੀਬ ਕੱਦ ਸੀਗਾ।
ਉਹਦੀਆਂ- ਹੂੰ। ਹੂੰ।
ਉਸ ਤੋਂ ਬਾਅਦ ਉਹਨਾਂ ਦਾ ਜਿਹੜਾ weight ਸੀਗਾ ਕਰਮਜੀਤ ਜੀ, ਉਹ ਲਗਭਗ ਇੱਕ ਕੁਇੰਟਲ ਤੀਹ ਚਾਲੀ ਕਿਲੋ ਦੇ ਸੀਗਾ। ਉਹਨਾਂ ਨੇ ਉਹਨਾਂ ਨੂੰ ਡੋਜ਼ ਦੁ- ਦੁੱਗਣੀ ਦੇਤੀ ਵੀ ਐਡੇ ਬੜੇ ਸਰੀਰ ਨੂੰ ਉਹ ਡੋਜ਼ ਦੁੱਗਣੀ ਦੇਤੀ, ਜਿਸ ਡੋਜ਼ ਨੂੰ ਨਾ ਸਾਰਦੇ ਹੋਏ ਉਹਨਾਂ ਦੀ ਡੈਥ ਹੋਈ ਆ।
ਹੂੰ। ਸਿੱਧਾ ਹੀ ਸਿੱਧਾ ਜੇ ਆਪਾਂ ਇਹਨੂੰ ਕਹੀਏ ਮੌਤ ਨਹੀਂ, ਇਹ ਅਚਾਨਕ ਮੌਤ ਨਹੀਂ ਹੈ, ਡੈਥ ਨਹੀਂ ਹੈ, ਸਿੱਧਾ ਹੀ ਸਿੱਧਾ ਮਰਡਰ ਕਹਿ ਸਕਦੇ।
ਮਰਡਰ ਕਹਿ ਸਕਦੇ ਹਾਂ ਕਰਮਜੀਤ ਜੀ।
ਇਹ ਹਸਪੀਟਲ ਵੱਲੋਂ ਸਿੱਧਾ ਹੀ ਸਿੱਧਾ ਸਾਡੇ ਪੰਜਾਬ ਦਾ ਹੀਰਾ ਖੋਹ ਲਿਆ ਗਿਆ। ਸਿੱਧਾ ਹੀ ਸਿੱਧਾ ਹਸਪੀਟਲ ਜਿਹੜਾ ਨਿੱਜੀ ਹਸਪੀਟਲ ਨੇ ਕਤਲ ਕੀਤਾ ਹੈ।
ਕਰਮਜੀਤ ਜੀ, ਕਦ ਤੱਕ ਅਸੀਂ ਰੱਬ ਦਾ ਭਾਣਾ ਮੰਨਾਂਗੇ? ਇਹ ਕਦ ਤੱਕ ਅਸੀਂ ਕਹਾਂਗੇ ਵੀ ਜੋ ਹੋ ਗਿਆ ਰੱਬ ਨੇ ਹੋ ਗਿਆ? ਲੇਕਿਨ ਇਹ ਹਸਪੀਟਲ ਜ਼ਿੰਮੇਵਾਰ ਆ, ਇਹਨਾਂ ਪਰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੇ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰਨ ਦਾ ਠੇਕਾ ਲੈ ਲੈ ਲਿਆ। ਭਗਵੰਤ ਮਾਨ ਸਾਹਿਬ ਜੀ, ਤੁਸੀਂ ਇੱਕ ਕਾਨੂੰਨ ਪਾਸ ਕਰੋ ਕਿ ਜਦੋਂ ਹਸਪੀਟਲ ਦੇ ਵਿੱਚ ਵੈਂਟੀਲੇਟਰ ਦੇ ਦਰਮਿਆਨ ਬੰਦੇ ਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਜ਼ੀਰੋ ਬਿੱਲ ਲਿਆ- ਲਿਆ ਜਾਵੇਗਾ।
ਹੂੰ।
ਇਹ ਜਿਹੜੇ ਵੈਂਟੀਲੇਟਰ ਅੱਜ ਤੁਹਾਨੂੰ ਦੋ ਦੋ ਲੱਖ ਰੁਪਇਆ ਚਾਰਜਿਸ ਕਰਦੇ ਆ, ਇਹ ਤੁਹਾਨੂੰ ਪੰਜ ਪੰਜ ਹਜ਼ਾਰ ਨੂੰ ਮਿਲਣਗੇ।
ਹੂੰ ਬਿਲਕੁਲ।
ਇਹ ਦੋਸਤੋ, ਇਹਨਾਂ ਨੇ ਧੰਦਾ ਬਣਾਤਾ। ਹਸਪੀਟਲ ਦੇ ਵਿੱਚ ਪੰਜ ਸਟਾਰ ਹੋਟਲ ਨਾਲੋਂ ਵੱਧ ਫੈਸਿਲਿਟੀ ਮਿਲ ਰਹੀ ਆ। ਇਹ ਹਸਪੀਟਲ ਨਹੀਂ, ਹੋਟਲ ਇੰਡਸਟਰੀ ਕਹਿ ਲਓ ਤੁਸੀਂ।
ਦੋਸਤੋ, ਚਾਹੇ ਕੋਈ ਨਿੱਜੀ ਹਸਪੀਟਲ ਹੈ, ਚਾਹੇ ਕੋਈ ਨਿੱਜੀ ਸਕੂਲ ਹੈ, ਚਾਹੇ ਕੋਈ ਯੂਨੀਵਰਸਿਟੀ ਆ, ਹਰ ਪਾਸੇ ਆਮ ਬੰਦੇ ਦੀ ਲੁੱਟ ਹੋ ਰਹੀ ਹੈ।
ਇਹਨਾਂ ਨੇ ਤਾਂ ਜੀ ਦੇਖੋ, ਹਸਪੀਟਲ ਆ ਜਿੰਨੇ ਜਿੰਨਾ ਇਹਨਾਂ ਦਾ ਨਾਮ ਹੈ, ਮਤਲਬ ਜੇ ਕੋਈ ਅਨਪੜ੍ਹ ਬੰਦਾ ਹੈ ਉਹਨਾਂ ਤੇ ਸਾਈਨ ਕਰਾ ਲੈਂਦੇ ਆ। ਅਗਲਾ ਅਸੀਂ ਕਹਿੰਦੇ ਵੀ ਸਾਈਨ ਕਰਕੇ ਸਾਡੇ ਹੱਥ ਵੱਢ ਲਏ, ਬਟ ਨਹੀਂ, ਜੇ ਤੁਸੀਂ ਕਾਨੂੰਨੀ ਕਾਰਵਾਈ ਕਰਨਾ ਚਾਹੋ ਤਾਂ ਕਰ ਸਕਦੇ ਇਹਨਾਂ ਦੇ ਖਿਲਾਫ।
ਲੋਕਾਂ ਦੀਆਂ ਜ਼ਮੀਨਾਂ ਤੱਕ ਪਕਵਾਤੀਆਂ ਹਸਪੀਟਲਾਂ ਨੇ।
ਨਾ ਤਾਂ ਬੰਦਾ ਬਚਦਾ, ਉਹ ਬੇਘਰ ਹੋ ਜਾਂਦੇ ਆ ਜੀ।
ਬਿਲਕੁਲ, ਨਾ ਬੰਦਾ ਬਚਦਾ, ਨਾ ਉਹਨਾਂ ਦੇ ਕੋਲ ਕੋਈ ਜ਼ਮੀਨ ਬਚਦੀ ਆ, ਨਾ ਉਹਨਾਂ ਦੇ ਕੋਲ ਕੋਈ ਗਹਿਣਾ ਜਾਂ ਪੈਸਾ ਬਚਦਾ।
ਮੈਂ ਕਰਮਜੀਤ ਜੀ, ਮੈਂ ਤੁਹਾਡੇ ਨਾਲ ਇਹੀ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਕਹਿੰਦੇ ਜਿਹੜਾ ਅਮੀਰ ਬੰਦਾ ਹੈ, ਉਹ ਅਗਲਾ ਕਹਿੰਦਾ ਵੀ ਮੈਨੂੰ ਮੈਂ ਆਪਣੇ ਇਲਾਜ ਲਈ ਵਧੀਆ ਤੋਂ ਵਧੀਆ ਹਸਪੀਟਲ ਜਾਵਾਂ।
ਹਾਂਜੀ, ਹੂੰ
ਵਧੀਆ ਤੋਂ ਵਧੀਆ ਹਸਪੀਟਲ ਨਹੀਂ ਜਾ ਰਿਹਾ, ਉਹ ਆਪਣੀ ਜ਼ਮੀਨ ਜਾਇਦਾਦ ਵੇਚਣ ਜਾ ਰਿਹਾ ਉਹ।
ਬਿਲਕੁਲ ਬਿਲਕੁਲ।
ਦੇਖੋ, ਨਾ ਤਾਂ ਬੰਦਾ ਬਚਣਾ ਹੈ, ਨਾ ਤੁਹਾਡੀ ਜ਼ਮੀਨ ਜਾਇਦਾਦ ਬਚਣੀ ਹੈ। ਤੁਸੀਂ ਪੀਜੀਆਈ ਜਾਓਗੇ ਤਾਂ ਉੱਥੇ ਤੁਹਾਡੇ ਟੈਸਟ ਹੋਣਗੇ ਪ੍ਰੋਪਰ ਤੇ ਤੁਹਾਨੂੰ ਉਹਨਾਂ ਨੇ ਸੱਚਾਈ ਦੱਸਣੀ ਹੈ ਵੀ ਤੁਸੀਂ ਇਹ 'ਚ ਇੰਪਰੂਵਮੈਂਟ ਹੈ ਜਾਂ ਨਹੀਂ।
ਬਿਲਕੁਲ ਬਿਲਕੁਲ। ਸੋ ਦੋਸਤੋ, ਰਾਜਵੀਰ ਜਵੰਦਾ ਵੀਰ ਤੇ ਵਰਿੰਦਰ ਘੁੰਮਣ ਜੀ, ਇਹ ਮਰਦੇ ਹੋਏ ਵੀ, ਇਸ ਦੁਨੀਆ ਤੋਂ ਜਾਂਦੇ ਹੋਏ ਵੀ ਸਾਨੂੰ ਇੱਕ ਸੇਧ ਦੇ ਕੇ ਗਏ ਆ, ਇੱਕ ਸਿੱਖ ਦੇ ਕੇ ਗਏ ਆ ਕਿ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਤੁਸੀਂ ਨਾ ਫਸੋ, ਕਿਉਂਕਿ ਇਹਨਾਂ ਕੋਲ ਇੰਨਾ ਪੈਸਾ ਸੀ ਕਿ ਇਹ ਖੁਦ ਦਾ ਹਸਪੀਟਲ ਖੜਾ ਕਰ ਸਕਦੇ ਸੀ। ਜਦੋਂ ਪ੍ਰਾਈਵੇਟ ਹਸਪੀਟਲਾਂ ਵਾਲੇ ਇਹਨਾਂ ਨੂੰ ਨਹੀਂ ਬਚਾ ਸਕੇ ਤਾਂ ਆਮ ਬੰਦੇ ਨੂੰ ਕਿਆ ਬਚਾਣਗੇ?
ਕਿ ਮੇਰੀ ਸਰਕਾਰ ਅੱਗੇ
ਸਿੱਧੀ ਸਿੱਧੀ ਲੁੱਟ ਹੁੰਦੀ ਆ, ਸਿੱਧਾ ਹੀ ਸਿੱਧਾ। ਮੈਂ ਹੱਥ ਜੋੜ ਕੇ ਬਾਈ ਜੀ ਬੇਨਤੀ ਕਰਦਾ, ਜਿਹੜਾ ਜਿਹੜਾ ਵੀ ਸ਼ਖਸ ਇਸ ਟਾਈਮ ਸਾਡੀ ਵੀਡੀਓ ਦੇਖ ਰਿਹਾ, ਮੇਰੀਆਂ ਭੈਣਾਂ, ਮੇਰੇ ਵੀਰ, ਅਗਰ ਕੋਈ ਵੀ ਤਕਲੀਫ ਹੁੰਦੀ ਆ ਤਾਂ ਬਾਈ ਜੀ ਤੁਸੀਂ ਸਿੱਧਾ ਹੀ ਸਿੱਧਾ ਬੱਤੀ ਚ ਚੱਲ ਜਾਓ ਜਾਂ ਪੀਜੀਆਈ ਚੱਲ ਜਾਓ।
ਪੀਜੀਆਈ ਚ ਬਿਲਕੁਲ। ਔਰ ਕਰਮਜੀਤ ਜੀ, ਪੰਜਾਬ ਸਰਕਾਰ ਅੱਗੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਪੀਜੀਆਈ ਵਰਗੇ ਬੜੇ ਬੜੇ ਡਿਸਟ੍ਰਿਕਟ ਲੈਵਲ ਦੇ ਹਸਪੀਟਲ ਹੈ, ਉੱਥੇ ਇੰਪਰੂਵਮੈਂਟ ਕਰੋ, ਉੱਥੇ ਇੰਪਰੂਵਮੈਂਟ ਕਰੋ।
ਬਿਲਕੁਲ ਜੀ,
ਪਿੰਡਾਂ ਦੇ ਵਿੱਚ ਸਾਨੂੰ ਡਿਸਪੈਂਸਰੀਆਂ ਨਹੀਂ ਚਾਹੀਦੀਆਂ ਤੁਹਾਡੀਆਂ।
ਬਿਲਕੁਲ ਜੀ,
ਤੁਸੀਂ ਡਾਕਟਰਾਂ ਦੇ ਵਿੱਚ, ਹਸਪੀਟਲਾਂ ਦੇ ਵਿੱਚ ਡਾਕਟਰਾਂ ਦਾ ਇੰਤਜ਼ਾਮ ਕਰੋ, ਦਵਾਈਆਂ ਦਾ ਇੰਤਜ਼ਾਮ ਕਰੋ।
ਬਿਲਕੁਲ ਜੀ। ਔਰ ਹਰ ਇੱਕ ਪੰਜਾਹ ਕਿਲੋਮੀਟਰ ਤੇ ਪੀਜੀਆਈ ਵਰਗੇ ਹਸਪੀਟਲ ਬਣਾ ਦਿਓ, ਹੋਣੇ ਚਾਹੀਦੇ ਆ।
ਹਸਪੀਟਲ ਜ਼ਰੂਰ ਜੀ, ਜ਼ਰੂਰ।
ਹਰ ਇੱਕ ਪੰਜਾਹ ਕਿਲੋਮੀਟਰ ਤੇ ਪੀਜੀਆਈ ਵਰਗੇ ਹਸਪੀਟਲ ਹੋਣੇ ਚਾਹੀਦੇ ਆ।
ਦੋਸਤੋ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅਗਰ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਹੈ ਤਾਂ ਐਜ਼ ਕੰਪੇਅਰ ਟੂ ਤੁਸੀਂ ਪ੍ਰਾਈਵੇਟ, ਤੁਸੀਂ ਪੀਜੀਆਈ ਜਾਓ। ਸਾਡੇ ਇਲਾਕੇ ਦੇ ਵਿੱਚੋਂ ਸਿੱਧੀ ਬੱਸ ਲੱਗੀ ਵੀ ਆ, ਅਸੀਂ ਉਹਨਾਂ ਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਆ ਉਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਧੰਨਵਾਦ ਹੈ ਜੀ, ਔਰ ਰੱਬ ਦੇ ਰੂਪ ਹੈ ਜੀ ਉਹ ਜਿਨ੍ਹਾਂ ਨੇ ਇਹ ਚੀਜ਼ ਸੋਚੀ ਆ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਪੀਜੀਆਈ ਨੂੰ ਬੱਸ ਲਾਈ ਹੈ ਜੀ।
ਬਿਲਕੁਲ ਕਰਮਜੀਤ ਜੀ, ਉਹਨਾਂ ਦਾ ਨਾਮ ਹੈ ਪਰ ਉਪਕਾਰ ਸੇਵਾ ਸੁਸਾਇਟੀ, ਉਹ ਸੁਸਾਇਟੀ, ਹਾਂ, ਉਹਨਾਂ ਨੇ ਬੱਸ ਲਾਈ ਹੈ ਸਾਡੇ।
ਹੂੰ ਪਰ ਉਪਕਾਰ ਸੇਵਾ ਸੁਸਾਇਟੀ।
ਇਹ ਮੈਂ ਉਹਨਾਂ ਦਾ ਨਾਮ ਲੈਣ ਚ ਬਲਦੇਵ ਸਿੰਘ ਜੀ ਹਫਸਾਬਾਦ ਤੋਂ ਨੇ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਅਗਰ ਤੁਸੀਂ ਸਾਡੀ ਵੀਡੀਓ ਦੇਖ ਰਹੇ ਆ, ਬਹੁਤ ਸੋਹਣਾ ਉਪਰਾਲਾ ਤੁਹਾਡਾ ਜੀ। ਔਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਔਰ ਹੋਰ ਜਿਹੜੇ ਸਾਡੇ ਮੋਹਤਬਰ ਆ ਜਾਂ ਸਾਡੀਆਂ ਸੰਸਥਾਵਾਂ ਏ ਜਾਂ ਸਾਡੀਆਂ ਜਥੇਬੰਦੀਆਂ ਏ, ਉਹਨਾਂ ਨੂੰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ।
ਉਹਨਾਂ ਨੇ ਮਤਲਬ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਨੂੰ। ਕਿਸੇ ਦੇ ਆਪਣੇ ਬੇਟੇ ਦੇ ਬਰਥਡੇ ਤੇ ਜਾਂ ਬੇਟੀ ਦੇ ਬਰਥਡੇ ਤੇ ਉਸ ਐਨਜੀਓ ਦੀ ਮਦਦ ਕਰੋ।
ਬਿਲਕੁਲ ਜੀ, ਬਿਲਕੁਲ
ਸਾਡੇ ਇਲਾਕੇ ਦੇ ਵਿੱਚ ਇੱਕ ਐਨਜੀਓ ਚੱਲਦੀ ਹੈ ਪਰ ਉਪਕਾਰ ਸੇਵਾ ਸੁਸਾਇਟੀ, ਪੀਜੀਆਈ ਪਰ ਉਪਕਾਰ ਸੇਵਾ ਸੁਸਾਇਟੀ, ਜੋ ਕਿ ਸਰਦਾਰ ਬਲਦੇਵ ਸਿੰਘ ਜੀ ਹਫਸਾਬਾਦ ਰਨ ਕਰਦੇ ਨੇ।
ਬਿਲਕੁਲ ਜੀ, ਬਿਲਕੁਲ। ਹੂੰ
ਉਹਨਾਂ ਦੇ ਮੈਂਬਰ ਨੇ ਲਖਵੀਰ ਸਿੰਘ ਜੀ ਹਫਸਾਬਾਦ, ਲਖਵੀਰ ਸਿੰਘ ਜੀ ਜਿਨ੍ਹਾਂ ਨੇ ਆਪਣੇ ਬੰਨ ਤੇ ਬਹੁਤ ਸੇਵਾ ਕਰੀ ਹੈ।
ਹੂੰ ਠੀਕ ਠੀਕ ਠੀਕ। ਮੋਰਚਾ ਸ਼੍ਰੀ ਚਮਕੌਰ ਸਾਹਿਬ ਮੋਰਚਾ ਟੀਮ ਟੀਮ ਵਾਲੇ ਆ ਜੀ।
ਮੋਰਚਾ ਮੋਰਚਾ ਟੀਮ ਤੇ ਬਹੁਤ ਮਤਲਬ ਇਹਨਾਂ ਦਾ ਉਪਰਾਲਾ ਹੈ। ਦੇਖੋ ਦੋਸਤੋ, ਸਿੱਧੀ ਬੱਸ ਜਾਂਦੀ ਆ, ਤੁਸੀਂ ਕੋਈ ਫੀਸ ਨਹੀਂ ਦੇਣੀ, ਬੱਸ ਦੇ ਵਿੱਚ ਬੈਠ ਕੇ ਜਾਓ, ਤੁਹਾਨੂੰ ਨਿਊ ਓਪੀਡੀ ਦੇ ਵਿੱਚ ਛੱਡੇਗੀ, ਉੱਥੇ ਤੋਂ ਬੱਸ ਸਮੇਂ ਵਾਪਸ ਵੀ ਆਉਂਦੀ ਡੇਲੀ ਕਰਮਜੀਤ ਜੀ।
ਹੂੰ ਹਾਂਜੀ, ਮੈਂ ਗਿਆ ਉਹਦੇ ਵਿੱਚ।
ਇਹ ਸੰਡੇ ਨੂੰ ਛੱਡ ਕੇ ਬਾਕੀ ਸਾਰੇ ਦਿਨ ਬੱਸ ਚੱਲਦੀ ਕਰਮਜੀਤ ਜੀ।
ਗੱਡੀ ਲੈਣ ਤੋਂ ਪਹਿਲਾਂ ਸਰ ਮੈਂ ਉਸੀ ਬੱਸ ਦੇ ਵਿੱਚ ਜਾਂਦਾ ਹੁੰਦਾ ਸੀ, ਛੇ ਵੱਜ ਕੇ ਪੰਦਰਾਂ ਮਿੰਟ ਤੇ ਬੱਸ ਬੇਲੇ ਪਹੁੰਚ ਜਾਂਦੀ ਸੀ, ਸਾਡੇ ਪਿੰਡ ਪਹੁੰਚ ਜਾਂਦੀ ਆ।
ਬੇਲੇ ਜੀ ਜੀ ਸਾਨੂੰ ਅਸੀਂ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ ਜਿਨ੍ਹਾਂ ਨੇ ਇਹ ਬੱਸ ਚਲਾਈ ਆ।
ਜਿਨ੍ਹਾਂ ਨੇ ਉਪਰਾਲਾ ਕੀਤਾ ਜੀ।
ਤੇ ਦੋਸਤੋ, ਸਭ ਸਾਥ ਦਿਓ ਚਮਕੌਰ ਸਾਹਿਬ ਪਰ ਉਪਕਾਰ ਸੇਵਾ ਸੁਸਾਇਟੀ, ਇਹ ਜਿਨ੍ਹਾਂ ਨੇ ਪੀਜੀਆਈ ਨੂੰ ਸਿੱਧੀ ਬੱਸ ਲਾਈ ਹੈ, ਸਾਨੂੰ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣ ਦੀ ਜ਼ਰੂਰਤ ਹੈ।
ਬਿਲਕੁਲ ਜੀ,
ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਤੁਸੀਂ ਮਤਲਬ ਕਿਸੇ ਮਤਲਬ ਵਿਆਹ ਦੇ ਮੌਕੇ ਤੇ, ਖੁਸ਼ੀ ਦੇ ਮੌਕੇ ਤੇ ਉਹਨਾਂ ਨੂੰ ਦਾਨ ਜ਼ਰੂਰ ਕਰਿਓ।
ਬਿਲਕੁਲ। ਤੇ ਦੋਸਤੋ, ਸਾਡੀ ਹੱਥ ਜੋੜ ਕੇ ਫੇਰ ਬੇਨਤੀ ਆ, ਅਗਰ ਘਰ ਦੇ ਵਿੱਚ ਪਰਿਵਾਰਿਕ ਮੈਂਬਰ ਨੂੰ ਕਿਸੇ ਨੂੰ ਵੀ ਕੋਈ ਤਕਲੀਫ ਤੁਹਾਨੂੰ ਲੱਗਦੀ ਹੈ ਕਿ ਕੋਈ ਵੱਡੀ ਤਕਲੀਫ ਆ, ਤੁਸੀਂ ਉਸ ਤੋਂ ਚੰਗਾ ਯਾਰ ਪੀਜੀਆਈ ਲੈ ਜਾਓ, ਬੱਤੀ ਚ ਲੈ ਜਾਓ, ਲੇਕਿਨ ਇਹਨਾਂ ਨਿੱਜੀ ਹਸਪੀਟਲਾਂ ਦੇ ਜਾਲ ਦੇ ਵਿੱਚ, ਇਹਨਾਂ ਦੇ ਚੁੰਗਲ ਦੇ ਵਿੱਚ ਨਾ ਫਸੋ, ਕਿਉਂਕਿ ਇਹ ਡਾਕਟਰ ਨਹੀਂ, ਇਹ ਹੁਣ ਨਿੱਜੀ ਹਸਪੀਟਲਾਂ ਦੇ ਵਿੱਚ ਖੂਨ ਪੀਣੀਆਂ ਜੋਕਾਂ ਬੈਠੀਆਂ।
ਜੋ ਬਿਲਕੁਲ ਕਰਮਜੀਤ ਜੀ, ਮੈਂ ਦਰਸ਼ਕਾਂ ਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਹਾਂ ਕਿ ਮੈਨੂੰ ਬਹੁਤ ਫਕਰ ਨਾਲ ਕਹਿਣਾ ਪੈ ਰਿਹਾ ਹੈ ਕਿ ਅਗਰ ਕਿਸੇ ਵੀ ਮੇਰਾ ਦੋਸਤ ਜਿਹੜਾ ਇਹ ਵੀਡੀਓ ਦੇਖ ਰਿਹਾ ਹੈ, ਅਗਰ ਉਹਨੂੰ ਪੀਜੀਆਈ ਦੇ ਵਿੱਚ ਹਾਰਟ ਕਾਰਡੀਓਲੋਜੀ ਡਿਪਾਰਟਮੈਂਟ ਦੇ ਵਿੱਚ ਕੋਈ ਵੀ ਜ਼ਰੂਰਤ ਪੈਂਦੀ ਹੈ ਤਾਂ ਤੁਹਾਡੀ ਮੈਂ ਮਦਦ ਕਰਾਂਗਾ। ਤੁਸੀਂ ਕਰਮਜੀਤ ਨੂੰ ਫੋਨ ਕਰਦੇ ਜਾਂ ਮੈਨੂੰ ਫੋਨ ਕਰਦੇ ਹੋ, ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ। ਕਾਰਡੀਓਲੋਜੀ ਡਿਪਾਰਟਮੈਂਟ ਸਾਡੇ ਉੱਥੇ ਬੰਦੇ ਹੈਗੇ ਆ ਹਾਰਟ ਵਾਲੇ ਵਿਭਾਗ 'ਚ ਕਰਮਜੀਤ ਜੀ।
ਬਿਲਕੁਲ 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 ਸਰ, ਬਿਲਕੁਲ ਜੀ। ਸੋ ਦੇਖੋ, ਪੀਜੀਆਈ ਦੇ ਵਿੱਚ ਅਸੀਂ ਜਾਂਦੇ ਹਾਂ, ਇਲਾਜ ਕਰਾਉਂਦੇ ਹਾਂ, ਉੱਥੇ ਪਹਿਲਾਂ ਪਹਿਲਾਂ ਥੋੜਾ ਜਿਹਾ ਜਦੋਂ ਸਟਾਰਟਿੰਗ ਦੇ ਵਿੱਚ ਥੋੜੀ ਜਿਹੀ ਮਿਹਨਤ ਜ਼ਰੂਰ ਹੈਗੀ ਆ।
ਕਰਮਜੀਤ ਜੀ, ਉਹ ਮਿਹਨਤ ਨਹੀਂ, ਆਪਾਂ ਲੋਕਾਂ ਨੂੰ ਲੱਗਦਾ ਵੀ ਖੱਜਲ ਹੋਏ, ਉਹ ਬਿਮਾਰੀ ਦੀ ਜੜ ਫੜ
ਜੜ ਫੜਦੇ ਆ ਜੀ ਉਹ, ਬਿਲਕੁਲ। ਉਹ ਤੁਹਾਨੂੰ ਤੰਦਰੁਸਤ ਕਰਕੇ ਭੇਜਦੇ ਆ, ਨਾ ਕਿ ਤੁਹਾਨੂੰ ਚੱਲਦਾ ਕਰਕੇ ਭੇਜਦੇ ਆ। ਉੱਥੇ ਟੈਂਪਰੇਰੀ ਇਲਾਜ ਨਹੀਂ ਆ, ਟੈਂਪਰੇਰੀ ਇਲਾਜ ਨਹੀਂ ਆ, ਪਰਮਾਨੈਂਟਲੀ ਇਲਾਜ ਆ ਜੀ ਉੱਥੇ।
ਪਰਮਾਨੈਂਟ ਇਲਾਜ ਆ। ਅਗਰ ਤੁਸੀਂ ਕਹਤਾ ਸਾਡਾ ਸਿਰ ਦੁਖਦਾ ਹੈ ਤਾਂ ਉਹ ਨਿਊਰੋਲੋਜੀ ਡਿਪਾਰਟਮੈਂਟ ਤੋਂ ਤੁਹਾਨੂੰ ਕਲੀਅਰੈਂਸ ਲੈਣੀ ਪਏਗੀ।
ਬਿਲਕੁਲ ਬਿਲਕੁਲ ਬਿਲਕੁਲ
ਅਗਰ ਕੋਈ ਆਪਰੇਸ਼ਨ ਕਰਨਾ ਹੈ, ਬਲੱਡ ਦੇ ਸਾਰੇ ਟੈਸਟ ਹੋਣਗੇ ਤੁਹਾਡੇ, ਹਾਰਟ ਦੀ ਈਕੋ ਹੋਏਗੀ, ਹਾਰਟ ਵਾਲੇ ਡਾਕਟਰ ਤੋਂ ਕਲੀਅਰੈਂਸ ਲੈਣੀ ਪਏਗੀ, ਬਲੱਡ ਵਾਲੇ ਤੋਂ ਕਲੀਅਰੈਂਸ ਲੈਣੀ ਪਏਗੀ।
ਬਿਲਕੁਲ। ਬਿਲਕੁਲ ਬਿਲਕੁਲ।
ਮਤਲਬ ਵੀ ਕਹਿਣ ਦਾ ਭਾਵ ਆ, ਜਿਹੜੇ ਲੋਕ ਇਹ ਕਹਿ ਕੇ ਥੋੜਾ ਜਿਹਾ ਡਰ ਜਾਂਦੇ ਆ ਕਿ ਪੀਜੀਆਈ 'ਚ ਸਾਨੂੰ ਕੋਈ ਪੁੱਛਦਾ ਨਹੀਂ, ਸਾਨੂੰ ਪਤਾ ਨਹੀਂ, ਅਸੀਂ ਕਿਤੇ, ਦੇਖੋ ਦੋਸਤੋ, ਦੋਸਤੋ ਕੋਈ ਵੀ ਬੰਦਾ ਹੈ, ਮਤਲਬ ਵੀ ਉਹ ਜੰਮਦਾ ਪੇਟ 'ਚ ਕੁਝ ਨਹੀਂ ਸਿੱਖਦਾ, ਤੁਸੀਂ ਜਾਓਗੇ ਤਦ ਹੀ ਪਤਾ ਲੱਗੇਗਾ।
ਇਹ ਵਹਿਮ ਆ ਜੀ, ਇਹ ਸਿਰਫ ਵਹਿਮ ਆ। ਬਿਲਕੁਲ।
ਸੋ ਮੇਰੀ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣਾ ਇਲਾਜ ਕਰਾਉਣਾ ਹੈ ਤਾਂ ਪੀਜੀਆਈ ਹੀ ਜਾਓ, ਜਾਂ ਜਿਸ ਤਰ੍ਹਾਂ ਕਰਮਜੀਤ ਜੀ ਨੇ ਕਿਹਾ ਸੋਲਾਂ ਚੱਲ ਜਾਓ ਜਾਂ ਬੱਤੀ ਚੱਲ ਜਾਓ।
ਬਿਲਕੁਲ। ਕੋਈ ਛੋਟੀ ਪ੍ਰੋਬਲਮ ਲੱਗਦੀ ਹੈ ਤੁਹਾਨੂੰ, ਕੋਈ ਬਜ਼ੁਰਗ ਹੈ ਤਾਂ ਸੋਲਾਂ ਵਿੱਚ ਚੱਲ ਜਾਓ, ਬੱਤੀ ਚ ਚੱਲ ਜਾਓ। ਵੈਸੇ ਸੋਲਾਂ ਵਾਲੇ ਆਪੇ ਫਿਰ ਰੈਫਰ ਕਰ ਦਿੰਦੇ ਅਗਰ ਉਹਨਾਂ ਨੂੰ ਲੱਗੇ
ਲੱਗੇ। ਕੋਈ ਡਿਲੀਵਰੀ ਕੇਸ ਹੈ ਤਾਂ ਵੀ ਤੁਸੀਂ ਬੱਤੀ ਹਸਪੀਟਲ ਬੈਸਟ ਹੈ, ਸੋਲਾਂ ਹਸਪੀਟਲ ਬੈਸਟ ਹੈ, ਮਤਲਬ ਐਸ ਕੰਪੇਅਰ ਟੂ ਤੁਸੀਂ ਪ੍ਰਾਈਵੇਟ ਦੀ ਲੁੱਟ ਤੋਂ ਬਚੋ।
ਬਚੋ ਬਾਈ ਤੁਹਾਡਾ।
ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਇਸ ਵੀਡੀਓ ਦੇ ਜ਼ਰੀਏ। ਮੈਂ ਤੇ ਕਰਮਜੀਤ ਅਸੀਂ ਇਹੀ ਗੱਲ ਕਰ ਰਹੇ ਸੀਗੇ ਪਹਿਲਾਂ ਕਿ ਆਪਾਂ ਕਿਉਂ ਨਾ ਪ੍ਰਾਈਵੇਟ ਹਸਪੀਟਲਾਂ ਦੇ ਖਿਲਾਫ ਅਸੀਂ ਹੁਣ ਇਹ ਉਪਰਾਲਾ ਕਰਾਂਗੇ ਜ਼ਰੂਰ।
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ, ਕਿਉਂਕਿ ਇਹ ਇੱਕ ਤਾਂ ਜਿਹੜਾ ਸਾਡਾ ਮੈਂਬਰ ਆ ਜਿਹਨੂੰ ਅਸੀਂ ਲੈ ਕੇ ਜਾਂਦੇ, ਸਾਡੇ ਮਰੀਜ਼ ਨੂੰ ਵੀ ਖਾ ਜਾਂਦੇ ਆ, ਸਾਡੀਆਂ ਜਾਇਦਾਦਾਂ ਵੀ ਖਾ ਜਾਂਦੇ ਆ, ਜਿਹੜਾ ਸਾਡੇ ਕੋਲ ਕੋਈ ਕੋਈ ਬੈਂਕ ਮਨੀ ਹੁੰਦੀ ਆ ਉਹਨੂੰ ਵੀ ਚੂਸੀ ਜਾਂਦੇ ਆ। ਜਦੋਂ ਤੱਕ ਤੁਹਾਡੇ ਕੋਲ ਪੈਸਾ ਏ ਡਾਕਟਰਾਂ ਦਾ, ਉਦੋਂ ਤੱਕ ਤੁਹਾਡਾ ਬੰਦਾ ਜਿਉਂਦਾ ਏ, ਚਾਹੇ ਮਰਿਆ ਵੀ ਹੋਵੇ ਉਹ ਜਿਉਂਦਾ, ਚਾਹੇ ਉਹ ਡੈੱਡ ਪਿਆ ਹੋਵੇ।
ਉਦੋਂ ਤੱਕ ਤੁਹਾਡਾ ਬੰਦਾ ਜਿੰਦਾ ਹੈ। ਤੁਸੀਂ ਅੱਜ ਦੇਖਿਆ ਫੋਟੋ ਵਾਇਰਲ ਹੋਈ ਹੈ ਰਾਜਵੀਰ ਜਵੰਦਾ ਜੀ ਦੀ, ਜਿਹੜੀ ਦਾੜੀ ਦੀ ਗਰੋਥ ਆ ਉਹ ਦੱਸਦੀ ਹੈ ਕਿ ਇਹਨਾਂ ਦੀ ਡੈਥ ਦਸ ਡੇਜ਼ ਪਹਿਲਾਂ ਹੋ ਚੁੱਕੀ ਸੀ।
ਕਿਉਂਕਿ ਜਿਸ ਦਿਨ ਉਹ ਉੱਥੇ ਆਏ ਆ ਹਸਪੀਟਲ 'ਚ,
ਜੋ ਦਾੜੀ ਉਸ ਦਿਨ ਸੀਗੀ ਉਹੀ ਦਾੜੀ ਲਾਸਟ ਤੱਕ।
ਬਾਰਾਂ ਦਿਨ ਬਾਅਦ ਦਿੱਤੀ ਆ ਉਹਨੇ ਡੈੱਡ ਬੋਡੀ।
ਜੀ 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 ਸਰ।
ਸੋ ਦੋਸਤੋ, ਤੁਸੀਂ ਇਹ ਦੇਖ ਲਓ, ਚਲੋ ਮੰਨ ਲਓ ਦੋ ਦਿਨ ਉਹਨਾਂ ਦੇ ਸਰੀਰ ਦੀ ਧੜਕਣ ਚੱਲਦੀ ਰਹੀ ਹੋਣੀ, ਦਸ ਦਿਨ ਡਾਕਟਰਾਂ ਨੇ ਰਾਖਸ਼ ਦੀ ਤਰ੍ਹਾਂ, ਇੱਕ ਜੋਕ ਦੀ ਤਰ੍ਹਾਂ ਉਹਨਾਂ ਦੇ ਪਰਿਵਾਰ ਦਾ ਖੂਨ।
ਨੱਬੇ ਲੱਖ ਰੁਪਇਆ ਦੋਸਤੋ, ਸੋਚ ਕੇ ਦੇਖੋ ਤੁਸੀਂ ਕਿੱਥੇ ਤੇ ਭਰੋਗੇ ਪੈਸਾ। ਇੱਕ ਤਾਂ ਬੰਦਾ ਗਿਆ, ਇੱਕ ਪੈਸਾ ਗਿਆ। ਗੱਲ ਕਰੀਏ ਵਰਿੰਦਰ ਘੁੰਮਣ ਜੀ ਦੀ, ਉਹਨਾਂ ਦੇ ਕੇਸ ਵਿੱਚ ਕਰਮਜੀਤ ਜੀ ਜਿਹੜਾ ਉਹਨਾਂ ਦੀ ਬਾਡੀ ਹੈ ਉਹਦਾ ਕਲਰ ਕਾਲਾ ਪੈ ਚੁੱਕਿਆ ਸੀਗਾ, ਨੀਲਾ ਪੈ ਚੁੱਕਿਆ ਸੀਗਾ, ਮਤਲਬ ਇੰਨੀ ਉਹਨਾਂ ਨੂੰ ਓਵਰਡੋਜ਼ ਦੇ ਦਿੱਤੀ ਕਿਉਂਕਿ ਉਹ weight ਦੇ ਹਿਸਾਬ ਦੇ ਨਾਲ ਪੰਜਾਬ ਦਾ ਹੀਰਾ ਪੁੱਤ ਉਹਨਾਂ ਨੇ ਗਵਾ ਦਿੱਤਾ।
ਹਾਰਟ ਦਿਲ ਦਾ ਦੌਰਾ ਪੈਣ ਦੇ ਨਾਲ ਇਹ ਲੱਛਣ ਤਾਂ ਨਹੀਂ ਹੁੰਦੇ?
ਕਰਮਜੀਤ ਜੀ, ਅਗਰ ਦਿਲ ਦਾ ਦੌਰਾ ਹੋਏ ਤਾਂ ਪਹਿਲਾਂ ਟੈਸਟ ਕਰਨੇ ਚਾਹੀਦੇ ਆ, ਹਾਰਟ ਦੇ ਵਾਲੇ ਡਾਕਟਰ ਦੀ ਕਲੀਅਰੈਂਸ, ਹਾਰਟ ਵਾਲਾ ਡਾਕਟਰ ਉੱਥੇ ਅਵੇਲੇਬਲ ਹੀ ਨਹੀਂ ਸੀ। ਲੈਬਾਂ ਇੱਕ ਫਾਰਮੈਲਿਟੀ ਦੇ ਤੌਰ ਤੇ ਬਣ ਕੇ ਰਹਿ ਚੁੱਕੀਆਂ, ਲੁੱਟ ਦਾ ਅੱਡਾ ਹੈ, ਹੋਟਲ ਨਹੀਂ, ਹਸਪੀਟਲ ਨਹੀਂ, ਉਹ ਹੋਟਲ ਹੈ।
ਹੂੰ ਕਮਾਲ ਹੈ, ਸਿਰਫ ਪੈਸੇ ਬਣਾਉਣ ਵਾਸਤੇ ਇੱਕ ਉਹਨੂੰ ਹਸਪੀਟਲ ਦਾ ਸਿਰਫ ਨਾਮ ਹੀ ਦਿੱਤਾ ਗਿਆ, ਹਸਪੀਟਲ ਦਾ ਨਾਮ ਦਿੱਤਾ ਗਿਆ ਬਸ।
ਨਾਮ ਦਿੱਤਾ ਜੀ, ਨਾਮ ਦਿੱਤਾ। ਐਸਕੌਟ ਹਸਪੀਟਲ ਅੰਮ੍ਰਿਤਸਰ ਦੇ ਵਿੱਚ। ਕਰਮਜੀਤ ਜੀ, ਕਦ ਤੱਕ ਮਾਵਾਂ ਦੇ ਪੁੱਤ ਮਰਦੇ ਰਹਿਣਗੇ?
ਕਦੋਂ ਤੱਕ? ਆਖਰ ਇੱਕ ਦਿਨ ਤਾਂ ਬੋਲਣਾ ਪੈਣਾ ਪੈਣਾ ਆਪਾਂ ਨੂੰ।
ਰਜੀਵ ਬੰਸਲ ਜੀ, ਫਿਰ ਜਿਹੜੀਆਂ ਆਪਣੀਆਂ ਸਰਕਾਰਾਂ ਏ, ਚਾਹੇ ਪੰਜਾਬ ਦੀਆਂ ਲਾ ਲਓ, ਕੇਂਦਰ ਦੀਆਂ ਲਾ ਲਓ, ਇਹਨਾਂ ਦਾ ਕੋਈ ਇਹਦੇ ਨੂੰ ਧਿਆਨ ਨਹੀਂ ਹੈ ਜੀ।
ਕਰਮਜੀਤ ਜੀ, ਦੇਖੋ, ਇਹ ਸਟੇਟ ਗਵਰਨਮੈਂਟ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੇ ਮੁਖੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅਗਰ ਤੁਸੀਂ ਹਰਾ ਪੈਨ ਲੋਕਾਂ ਲਈ ਚਲਾਉਣਾ ਚਾਹੁੰਦੇ ਹੋ ਤਾਂ ਇੱਕ ਕੰਮ ਭਗਵੰਤ ਮਾਨ ਸਾਹਿਬ ਜਾਂਦੇ ਜਾਂਦੇ ਜ਼ਰੂਰ ਕਰਦੇ ਹੋ ਕਿ ਜਿਹੜੇ ਬੰਦੇ ਦੀ ਹਸਪੀਟਲ ਦੇ ਵਿੱਚ ਇਨ ਕੇਸ ਆਫ ਡੈਥ ਹੋ ਜਾਂਦੀ ਹੈ, ਉਹਦਾ ਬਿੱਲ ਮਾਫ ਕੀਤਾ ਜਾਵੇਗਾ।
ਹਾਂਜੀ,
ਲੋਕਾਂ ਦੀ ਜਾਨ ਨਾਲ ਕਰਮਜੀਤ ਜੀ ਖਿਲਵਾੜ ਨਹੀਂ ਹੋਵੇਗਾ ਅਗਰ ਇਹ ਕੰਮ ਹੋ ਗਿਆ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਇਹ ਡਾਕਟਰ ਦੇ ਪੇਸ਼ੇ ਨਾਲ ਜੁੜੇ ਹੋਏ ਹੋ, ਤੁਹਾਨੂੰ ਇਸ ਦੀ ਰਗ ਰਗ ਦਾ ਪਤਾ ਹੈ, ਤੁਸੀਂ ਇਸ ਪਰ ਸਕੰਜਾ ਕਸੋ।
ਬਿਲਕੁਲ।
ਇੱਕ ਰੇਟ ਨਿਰਧਾਰਤ ਕੀਤੇ ਜਾਣ ਆਪਰੇਸ਼ਨਾਂ ਦੇ। ਪ੍ਰਾਈਵੇਟ ਹਸਪੀਟਲ ਜੋ ਫੀਸ ਲੈਂਦੇ ਆ, ਸਰਕਾਰੀ ਹਸਪਤਾਲ ਦੇ ਵਿੱਚ ਉਹਦੇ ਨਾਲੋਂ ਸੌ ਗੁਣਾ ਸਸਤੀ। ਕਰਮਜੀਤ ਜੀ, ਜਿਹੜਾ ਟੈਸਟ ਉੱਥੇ ਪੰਜ ਸੌ ਹਜ਼ਾਰ ਦਾ ਹੁੰਦਾ, ਉਹ ਬਾਹਰ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਦਾ ਟੈਸਟ ਹੁੰਦਾ।
ਸਿੱਧੀ ਉਹ ਸਿੱਧੀ ਲੁੱਟ ਆ, ਸਿੱਧੀ ਉਹ ਸਿੱਧੀ ਲੁੱਟ ਹੈ ਜੀ।
ਸੋ ਦੋਸਤੋ, ਅਸੀਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਇੰਨਾ ਹੀ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਰਕਾਰੀ ਹਸਪੀਟਲ ਦੇ ਵਿੱਚ ਵਿਜ਼ਿਟ ਕਰੋ, ਪੀਜੀਆਈ ਦੇ ਵਿੱਚ ਜਾਓ, ਤੁਹਾਡੇ ਕੋਲ ਫੈਸਿਲਿਟੀ ਬਹੁਤ ਜ਼ਿਆਦਾ ਹੈ, ਬੱਸਿਸ ਲੱਗੀ ਹੋਈਆਂ, ਮਤਲਬ ਆਪਣੇ ਲਈ ਸਾਧਨ ਬਹੁਤ ਜ਼ਿਆਦਾ ਅਵੇਲੇਬਲ ਕਰਤੇ, ਕਿਉਂਕਿ ਸਾਡੀ ਐਨਜੀਓ ਜਿਹੜੀਆਂ ਹੈ ਮਤਲਬ ਉਹ ਵੀ ਇਸ ਉਪਰਾਲੇ ਦੇ ਵਿੱਚ ਆ ਚੁੱਕੀਆਂ।
ਬਿਲਕੁਲ।
ਅਸੀਂ ਵੀ ਤੁਹਾਨੂੰ ਸਮੇਂ-ਸਮੇਂ ਤੇ ਅਵੇਅਰ ਕਰਦੇ ਹਾਂ। ਬਾਕੀ ਦੋਸਤੋ, ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਅਗਰ ਅਸੀਂ ਸਰ ਤੇ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਗਲਤ ਲਫ਼ਜ਼ ਬੋਲਿਆ ਹੋਇਆ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਬਾਕੀ ਕਰਮਜੀਤ ਜੀ।
ਸੋ ਦੋਸਤੋ, ਇਹ ਇਸ ਮੁੱਦੇ ਤੇ ਅਸੀਂ ਰੱਖਿਆ ਵਿਚਾਰ ਜਿਹੜੇ ਨਿੱਜੀ ਹਸਪੀਟਲ ਹੈ ਉਹਨਾਂ ਦੀ ਲੁੱਟ ਬਾਰੇ ਅਤੇ ਜਿਹੜੇ ਸਾਡੇ ਅਨਮੋਲ ਰਤਨ ਇਸ ਜਹਾਨੋਂ ਤੁਰ ਗਏ, ਉਹਨਾਂ ਦੀ ਆਤਮਾ ਨੂੰ ਪ੍ਰਮਾਤਮਾ ਸ਼ਾਂਤੀ ਦੇਵੇ। ਵਾਹਿਗੁਰੂ ਆਪਣੇ ਚਰਨਾਂ 'ਚ ਵਰਿੰਦਰ ਘੁੰਮਣ ਸਿੰਘ ਨੂੰ ਅਤੇ ਵੀਰ ਰਾਜਵੀਰ ਜਵੰਦਾ ਜੀ ਨੂੰ ਅਤੇ ਗੁਰਮੀਤ ਮਾਨ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਅਤੇ ਦੋਸਤੋ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਸਾਡੇ ਪੰਜਾਬ ਦੇ ਹੀਰੇ, ਇਹਨਾਂ ਨੇ ਜਿਉਂਦੇ ਜੀ ਤਾਂ ਪੰਜਾਬੀਅਤ ਦੀ ਸੇਵਾ ਕੀਤੀ, ਇਨਸਾਨੀਅਤ ਦੀ ਸੇਵਾ ਕੀਤੀ, ਲੋਕਾਂ ਨੂੰ ਸਿਹਤ ਦਿੱਤੀ, ਪਰ ਇਹ ਜਾਂਦੇ ਜਾਂਦੇ ਵੀ ਸਾਨੂੰ ਇੱਕ ਬਹੁਤ ਵੱਡੀ ਸਿੱਖਿਆ ਦੇ ਗਏ ਆ ਕਿ ਨਿੱਜੀ ਹਸਪੀਟਲਾਂ ਦੀ ਲੁੱਟ ਤੋਂ ਬਚੋ।
ਸਿੱਖਿਆ ਦੇ ਕੇ ਗਏ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਰਕਾਰ ਤੱਕ ਪਹੁੰਚਦੀ ਕਰਿਓ, ਹਰ ਉਸ ਵਿਅਕਤੀ ਤੱਕ ਪਹੁੰਚਦੀ ਕਰਿਓ ਜਿਹਦਾ ਕੋਈ ਰਿਲੇਟਿਵ, ਕੋਈ ਰਿਸ਼ਤੇਦਾਰ ਇਸ ਵਕਤ ਕਿਸੇ ਨਿੱਜੀ ਹਸਪੀਟਲ ਦੇ ਵਿੱਚ ਹੈ। ਇਹ ਤਾਂ ਜਿੱਦਾਂ ਮੈਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੱਸਿਆ ਕਿ ਇਹ ਤਾਂ ਹਾਈ ਫਾਈ ਪਰਸਨੈਲਿਟੀਆਂ ਸੀ, ਇਹਨਾਂ ਦੀ ਖਬਰ ਵਾਇਰਲ ਹੋ ਗਈ, ਹਾਈਲਾਈਟ ਹੋ ਗਈ। ਪਤਾ ਨਹੀਂ ਕਿੰਨੇ ਕੁ ਰੋਜ਼, ਹਰ ਰੋਜ਼ ਕਿੰਨੇ ਕੁ ਪਰਿਵਾਰ ਵੈਂਟੀਲੇਟਰ ਦੇ ਨਾਮ ਤੇ ਲੁੱਟੇ ਜਾਂਦੇ ਆ, ਕਸੁੱਟੇ ਜਾਂਦੇ ਆ, ਕਿੰਨੇ ਕੁ ਪਰਿਵਾਰ ਖਤਮ ਕਰੇ ਜਾਂਦੇ ਆ। ਜਿਹੜਾ ਜਾਣੇ ਵਾਲਾ ਤਾਂ ਚੱਲ ਜਾਂਦਾ ਏ, ਪਰ ਇਹ ਡਾਕਟਰ ਜਿਹੜੇ ਉਹਦੇ ਪਿੱਛੇ ਪਰਿਵਾਰ ਬਚ ਜਾਂਦੇ ਆ ਨਾ ਜਾਣੇ ਵਾਲੇ ਦੇ, ਉਹਨਾਂ ਦੇ ਪਰਿਵਾਰਾਂ ਨੂੰ ਨਾ ਜਿਉਂਦਿਆਂ 'ਚ ਛੱਡਦੇ ਆ, ਨਾ ਮਰਦਿਆਂ 'ਚ ਛੱਡਦੇ ਆ, ਤੜਫਾ ਕੇ ਰੱਖ ਦਿੰਦੇ ਆ ਪਰਿਵਾਰਾਂ ਨੂੰ ਦੋਸਤੋ, ਕਰਜ਼ਾਈ ਕਰ ਦਿੰਦੇ ਆ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਹਰ ਇੱਕ ਮੁੱਦੇ ਤੇ ਚਰਚਾ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ।